ਉੱਠ, ਉੱਠ। ਉਹ ਆਈ ਕੁਛ ਹੋਸ਼? ਨਾ ਸੌਣਾ ਆ? ਓਏ ਉੱਠ ਤੇ ਸੌਣਾ ਵਾ। ਉਹ ਟਕਿਆ ਰਹਿ, ਹਿਲਦਾ ਕਾਹਦੀ ਗੱਲੋਂ ਆ? ਨਾ ਏਦਾਂ ਖੁੱਲ ਜਾਏਗਾ ਤੂੰ? ਨਾ ਦੂਜਿਆਂ ਦੀ ਨੀਂਦਾਂ ਹਰਾਮ ਕਰਕੇ ਆ ਕਿੱਦਾਂ ਚੈਨ ਦੀ ਨੀਂਦ ਨਾਲ ਸੁੱਤਾ। ਉੱਠ। ਨਾ ਹਿੱਲ ਲਾ, ਕਿੰਨਾ ਕੁ ਹਿੱਲੇਗਾ? ਏਦਾਂ ਛੁੱਟ ਜਾਏਗਾ? ਓਏ ਅਕਲ ਆਈ ਟਿਕਾਣੇ ਕਿ ਨਹੀਂ ਅਜੇ? ਨਾ ਬੋਲ। ਨਾ ਸੱਚ ਤੂੰ ਬੋਲੇਗਾ ਕਿਵੇਂ? ਨਾ ਹੁਣ ਬੋਲ ਕਾਕਾ, ਕੀ ਕਹਿਣਾ?
ਤੂੰ ਚੰਗੀ ਨਹੀਂ ਕਰਨ ਡਿਆ। ਆ ਸਹੁਰੇ ਤੇ ਪਿਓ ਵਾਲਾ ਰਿਸ਼ਤਾ ਤੂੰ ਕਰ ਲਿਆ ਖਤਮ।
ਨਾ ਤੂੰ ਬਹੁਤ ਸੋਹਣੀ ਕੀਤੀ ਆ। ਉਹ ਮੇਰੀ ਧੀ ਦੀ ਜ਼ਿੰਦਗੀ ਖਰਾਬ ਕਰਤੀ, ਤੂੰ ਬੜੀ ਸੋਹਣੀ ਕਰਤੂਤ ਕੀਤੀ ਆ।
ਪਹਿਲਾਂ ਦੱਸੋ ਮੇਰੀ ਮਾਂ ਕਿੱਥੇ ਆ?
ਉਹ ਮਾਂ ਵੀ ਤੇਰੀ ਲੱਭ ਜੂਗੀ। ਉਹ ਮਾਂ ਕਿਤੇ ਬਹੁਤ ਦੂਰ ਆ, ਉਹ ਨੇੜੇ ਤੇੜੇ ਹੀ ਆ ਮਾਂ ਤੇਰੀ ਵੀ।
ਮੈਨੂੰ ਪਹਿਲਾਂ ਮੇਰੀ ਮਾਂ ਨਾਲ ਮਿਲਾਓ, ਫੇਰ ਮੈਂ ਤੁਹਾਡੇ ਨਾਲ ਬਾਕੀ ਗੱਲ ਕਰੂੰਗਾ।
ਉਹ ਮਾਂ ਨਾਲ ਵੀ ਮਿਲ ਲਈਂ, ਪਹਿਲਾਂ ਸਾਡੇ ਨਾਲ ਤੇ ਗੱਲ ਕਰ ਲਾ।
ਇੱਕ ਵਾਰੀ ਮੈਨੂੰ ਖੁੱਲ੍ਹ ਲੈਣ ਦਿਓ ਬਸ।
ਨਾ ਲਾ ਲਾ ਜ਼ੋਰ, ਕਿੰਨਾ ਕੁ ਲਾ ਲੇਗਾ? ਉਹ 3 ਦਿਨ ਹੋ ਗਏ ਤੈਨੂੰ ਬੱਝੇ ਨੂੰ, ਉਹਦਾ ਖੁੱਲ ਗਿਆ ਜਿਹੜਾ ਹੁਣ ਖੁੱਲ ਜਾਏਗਾ? ਉਹ ਨਾ ਕਾਕਾ ਜੀ, ਉਹ ਪਾਪਾਂ ਦਾ ਘੜਾ ਵੀ ਇੱਕ ਦਿਨ ਭਰ ਜਾਂਦਾ ਹੈ। ਨਾ ਤੈਨੂੰ ਕੀ ਲੱਗਾ, ਤੂੰ ਲੋਕਾਂ ਦੇ ਧੀਆਂ ਭੈਣਾਂ ਦੀ ਜ਼ਿੰਦਗੀ ਨਾਲ ਖੇਡੇਂਗਾ, ਨਾ ਉਹਨਾਂ ਦਾ ਪੈਸਾ ਖਾਏਂਗਾ, ਉਹ ਪ੍ਰਾਪਰਟੀਆਂ ਵੇਚ ਕੇ ਭੱਜ ਜਾਏਂਗਾ? ਉਹ ਤੇਰੀ ਮਾਂ ਵੀ ਏਦਾਂ ਦੀ, ਤੂੰ ਵੀ ਏਦਾਂ ਦਾ ਨਿਕਲਿਆ।
ਕੀ ਕਹਿਣ ਦਾ ਮਤਲਬ ਤੁਹਾਡਾ?
ਨਾ ਤੈਨੂੰ ਇਹ ਤਾਂ ਪਤਾ ਨਹੀਂ ਲੱਗਾ ਮਤਲਬ ਕੀ ਆ?
ਮੈਂ ਕੀਤਾ ਕੀ ਆ?
ਉਹ ਤੂੰ ਦਿਮਾਗੋਂ ਪੈਦਲ ਆ, ਤੈਨੂੰ ਪਤਾ ਨਹੀਂ ਲੱਗਾ ਇਹ ਤਾਂ ਤੂੰ ਕੋਈ ਕੀਤਾ ਕੀ ਆ? ਤੈਨੂੰ ਕੋਈ ਵੇਖਣ ਸਮਝਣ ਵਾਲਾ ਹੈ ਨਹੀਂਗਾ। ਉਹ ਇੱਕ ਨੰਬਰ ਦਾ ਫਰੋਡੀ ਬੰਦਾ ਤੂੰ। ਨਾ ਮਾਂ ਆਪਣੀ ਨੂੰ ਮੀਸਣੀ ਜਿਹੀ ਨੂੰ ਲਾ ਕੇ ਨਾ ਅੱਗੇ ਤੇ ਤੋਰਤਾ, ਤੇ ਤੈਨੂੰ ਕੀ ਲੱਗਾ ਤਾਂ ਤੂੰ ਸਫਾਈ ਦੇ ਕੇ ਮੇਰੇ ਕੋਲੋਂ ਨਿਕਲ ਜਾਏਗਾ? ਨਾ ਕੀ ਗੱਲ, ਪਹਿਲਾਂ ਸਫਾਈਆਂ ਕਰਦਾ ਰਿਹਾ? ਨਾ ਬੋਲ ਹੁਣ।
ਮੇਰੀ ਮਾਂ ਬਾਰੇ ਨਾ ਕੋਈ ਫਾਲਤੂ ਜ਼ੁਬਾਨ ਚੋਂ ਲਫ਼ਜ਼ ਕੱਢਣ ਦੀ ਲੋੜ ਨਹੀਂ ਗੀ। ਤੇ ਜਿਹੜੇ ਤੁਸੀਂ ਕਰਤੂਤਾਂ ਕਰਦੇ ਪਏ ਨਾ, ਇੱਕ ਵਾਰੀ ਮੈਨੂੰ ਖੋਲ ਦਿਓ, ਨਜ਼ਾਰੇ ਤਾਂ ਪੁੱਤ ਤੁਹਾਨੂੰ ਮੈਂ ਵਿਖਾਊਂਗਾ।
ਉਹ ਕਾਕਾ, ਤੇਰੇ ਮਾਂ ਬਾਰੇ ਫਾਲਤੂ ਗੱਲ ਕੋਈ ਨਹੀਂ ਕੀਤੀ, ਬਸ ਤੂੰ ਬੰਦਾ ਫਾਲਤੂ ਨਿਕਲਿਆ।
ਜਿੱਦਾਂ ਦੀਆਂ ਤੁਹਾਡੀਆਂ ਕਰਤੂਤਾਂ ਵਾ ਨਾ, ਤੇ ਜਿਹੜੇ ਤੁਸੀਂ ਲਾਰਿਆਂ 'ਚ ਮੈਨੂੰ ਲੈ ਕੇ ਆਏ ਜੇ, ਮੈਨੂੰ ਲੱਗਦਾ ਨਾ ਮੇਰੀ ਮਾਂ ਨਾ ਕਿਸੇ ਪਾਸੇ ਗਈ ਨਹੀਂ ਆ, ਤੁਸੀਂ ਉਹਨੂੰ ਇੱਧਰ ਉੱਧਰ ਕੀਤਾ ਵਾ।
ਉਹ ਕਾਕਾ ਜੀ, ਮਾਂ ਤੁਹਾਡੀ ਵੀ ਇੱਥੇ ਹੀ ਆ। ਆਪਾਂ ਵੀ ਓਨੇ ਇੱਜ਼ਤ ਮਾਨ ਨਾਲ ਰੱਖਿਆ ਜਿੰਨਾ ਤੁਸੀਂ ਸਾਡੀ ਧੀ ਨੂੰ ਰੱਖਿਆ ਸੀ।
ਮੈਨੂੰ ਦੱਸੋ ਮੇਰੀ ਮਾਂ ਕਿੱਥੇ ਫਿਰ? ਦੱਸ।
ਉਹ ਦੱਸ ਦਿੰਦੇ ਕਾਕਾ ਜੀ, ਕਾਹਲੇ ਕਿਉਂ ਪੈਂਦੇ ਜੇ? ਪੂਰਾ ਫੁੱਲਾਂ ਵਾਂਗੂ ਰੱਖਿਆ ਉਹਨੂੰ, ਜਿੱਦਾਂ ਤੁਸੀਂ ਸਾਡੀ ਧੀ ਨੂੰ ਰੱਖਿਆ ਸੀ, ਓਨਾ ਹੀ ਇੱਜ਼ਤ ਮਾਨ ਕੀਤਾ ਵਾ ਆਪ ਦੀ ਕੁੜੀ ਮੇਰੀ ਆ।
ਵੇਖਦਾ ਪਿਆ ਤੁਹਾਡੀ ਇੱਜ਼ਤ ਮਾਣ ਤੇ ਸਮਝ ਆਂਦੀ ਵੀ ਮੈਨੂੰ ਤੁਹਾਡੀਆਂ ਕਰਤੂਤਾਂ ਦੀ।
ਕੀ ਗੱਲ ਹੋ ਗਈ ਜੀ? ਜਵਾਈ ਭਾਈ ਨੂੰ ਚਾਹ ਪਾਣੀ ਪਿਆਉਣ ਦਾ ਇੰਤਜ਼ਾਮ ਕਰਨ ਡਏ ਹੋ? ਮੈਂ ਕਿਹਾ ਠੰਡਾ ਪਿਆ ਦੋ, ਤੱਤਾ ਹੀ ਪਿਆ ਆ ਵੈ, ਭਖਿਆ ਹੀ ਪਿਆ ਵੈ।
ਇੱਕ ਵਾਰੀ ਖੁੱਲ ਗਿਆ ਨਾ, ਠੰਡ ਤੇ ਮੈਂ ਤੁਹਾਨੂੰ ਇਹੋ ਜਿਹੀ ਪਾਉਂਗਾ ਕਿ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ।
ਉਹ ਕਾਕਾ ਜੀ, ਸੁਪਨੇ ਨਾ ਲਓ, ਐਦਾਂ ਤੁਸੀਂ ਖੁੱਲਦੇ ਨਹੀਂਗੇ।
ਮੇਰੀ ਗੱਲ ਸੁਣੋ ਜੀ, 3 ਦਿਨ ਹੋ ਗਏ ਰੋਟੀ ਤਾਂ ਖਾਧੀ ਨਹੀਂ, ਦੋ ਘੁੱਟ ਪਾਣੀ ਦੇਈਦਾ ਹੈ। ਸੁਪਨੇ ਹੀ ਲਏਗਾ, ਹੋਰ ਕੀ ਲਏਗਾ? ਹਕੀਕਤ ਚ ਜੀਏਗਾ ਨਾ। ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੈਨੂੰ ਹੱਥੀਂ ਸੇੜਿਆ, ਕੀ ਤੇਰੇ ਇਹੋ ਜਿਹੇ ਇਰਾਦੇ ਨੇ ਕਿ ਥਾਂ ਥਾਂ ਤਾਂ ਨਹੀਂ ਕਿਤੇ ਇਹ ਕੁਛ ਕਰਦਾ ਤੂੰ? ਸਾਡੀ ਕੁੜੀ ਤੋਂ ਇਲਾਵਾ ਤਾਂ ਨਹੀਂ ਕਿਸੇ ਹੋਰ ਨਾਲ ਕੀਤਾ? ਤੇਰੀ ਮਾਂ ਨੇ ਨਾ ਕਦੀ ਵੀ ਉਹਨੂੰ ਕੋਈ ਦਿਨ ਤਿਉਹਾਰ ਨਹੀਂ ਦਿੱਤਾ। ਤੂੰ ਕਿਹਾ ਸੀ, ਮੰਮੀ ਜੀ, ਇਹ ਨਾ ਮੇਰੀ ਮਾਂ ਕੋਲ ਹੈ, ਮੇਰੀ ਮਾਂ ਦੇ ਹਵਾਲੇ ਹੈ, ਇਹਦਾ ਧਿਆਨ ਰੱਖੇਗੀ, ਇਹਦੀ ਹਰ ਗੱਲ ਕਹੀ ਨਾ ਮੂੰਹੋਂ ਪੂਰੀ ਕਰੇਗੀ। ਬੱਚਾ ਹੋਣ ਤੱਕ ਕੋਈ ਦੁੱਖ, ਕੋਈ ਤਕਲੀਫ, ਕਿਤੇ ਆਣਾ, ਕਿਤੇ ਜਾਣਾ, ਸਭ ਮੇਰੀ ਧੀ ਨੇ ਤੇ ਮੈਂ ਕੱਲਿਆਂ ਨੇ ਝੱਲਿਆ। ਤੇਰੀ ਮਾਂ 4 ਦਿਨ ਦਾ ਕਹਿ ਕੇ 2-2 ਮਹੀਨੇ ਘਰੋਂ ਬਾਹਰ ਰਹਿੰਦੀ ਹੈ, ਅਵਾਰਾ ਕਿਸੇ ਥਾਂ ਦੀ, ਫਿਰ ਮੇਰਾ ਮੂੰਹ ਗੰਦਾ ਕਰਵਾਨਾ ਮੈਂ।
ਜ਼ੁਬਾਨ ਸੰਭਾਲ ਕੇ ਨਾ ਗੱਲ ਕਰ ਲੋਗੇ ਨਾ ਤਾਂ ਤੁਹਾਡੇ ਵਾਸਤੇ ਚੰਗਾ ਰਹੇਗਾ। ਮੈਂ ਬਾਰ-ਬਾਰ ਕਹਿਣਾ ਪਿਆ ਵਾਂ ਕਿ
ਅੱਛਾ, ਇੱਕ ਗੱਲ ਹੈ, ਤੈਨੂੰ ਨਾ ਹਜੇ ਤੱਕ ਹੋਸ਼ ਨਹੀਂ ਆਇਆ, ਹੈ ਨਾ? ਠੰਡਾ ਬਰਫ਼ ਵਾਲਾ ਪਾਣੀ ਹੁੰਦਾ ਨਾ, ਬਰਫ਼ ਵਾਲਾ, ਉਹ ਇਹਦੇ ਮੂੰਹ ਤੇ ਮਾਰੋ ਤਾਂ ਇਹਨੂੰ ਹੋਸ਼ ਆਏਗੀ। ਅੱਜ ਜ਼ਮੀਨ ਜਾਇਦਾਦ ਦਾ ਦਿਖਾਵਾ ਦੇ ਕੇ ਸਾਡੇ ਵਰਗੇ ਲੋਕਾਂ ਕੋਲੋਂ ਵੀ ਪੈਸੇ ਲੁੱਟ ਕੇ ਕਿੱਥੇ ਜਾ ਕੇ ਆਪਣੀ ਭਰਵਾਈ ਕਰਦੇ ਰਹੇ ਹੋ? ਕੀ ਮਿਲਿਆ ਤੁਹਾਨੂੰ? ਕੋਈ ਚੱਜ ਦੀ ਜ਼ਿੰਦਗੀ ਜੀਣ ਨੂੰ ਦਿਲ ਨਹੀਂ ਕੀਤਾ ਤੁਹਾਡਾ?
ਕੋਈ ਆਪਾਂ ਡਰਾਮਾ ਨਹੀਂ ਕੀਤਾ, ਜ਼ਮੀਨਾਂ ਜਾਇਦਾਦਾਂ ਸਾਡੀਆਂ ਆਪਣੀਆਂ।
ਓ ਹੋ ਹੋ ਹੋ। ਅੱਜ ਤੱਕ, ਹੁਣ ਤੱਕ ਤੁਹਾਡਾ ਕੋਈ ਰਿਸ਼ਤੇਦਾਰ ਅਜੇ ਤੱਕ ਸਾਹਮਣੇ ਨਹੀਂ ਆਇਆ। ਕਿਸੇ ਨੂੰ ਕੋਈ ਖਬਰ ਹੀ ਨਹੀਂ ਕਿ ਦੋ ਪਰਿੰਦੇ ਹੈਗੇ ਕਿੱਥੇ ਨੇ। ਗੱਲਾਂ ਕਰਦੇ ਨੇ।
ਕੋਸ਼ਿਸ਼ ਤਾਂ ਪੂਰੀ ਕਰਦੇ ਲੱਭਣ ਦੀ, ਪਰ ਨਾ ਜਿਸ ਤਰ੍ਹਾਂ ਤੁਸੀਂ ਸਾਨੂੰ ਇੱਥੇ ਬੰਨ੍ਹ ਕੇ ਰੱਖਿਆ ਨਾ, ਤੁਹਾਡੇ ਤੇ ਭਣਕ ਤਾਂ ਨਹੀਂ ਪੈਣ ਦੀ, ਕਿਉਂਕਿ ਤੁਹਾਡੇ ਨਾਲ ਸਾਡੀ ਰਿਸ਼ਤੇਦਾਰੀ ਉਦਾਂ ਦੀ ਆ। ਪਰ ਹੁਣ ਰਿਸ਼ਤੇਦਾਰੀਆਂ ਹੋ ਗਈਆਂ ਖਤਮ। ਹੁਣ ਤੇ ਤੁਹਾਡੇ ਨਾਲ ਨਾ ਵੈਰ ਪੁੱਗਣਗੇ। ਕਿਹੜੀ ਕਮੀ ਰੱਖੀ ਤੁਹਾਡੀ ਕੁੜੀ ਨੂੰ? ਹਰੇਕ ਚੀਜ਼ ਘਰ ਮਿਲਦੀ ਰਹੀ ਆ, ਖਾਣੇ ਨਾਲ ਖਾਣਾ, ਕੱਪੜੇ ਨਾਲ ਕੱਪੜਾ, ਤੇ ਜਾਣ ਤੋਂ ਪਹਿਲਾਂ ਨਾ ਉਹਦੇ ਵਾਸਤੇ ਮੈਂ ਮੇਕਅਪ ਕਿੱਟ ਤੇ ਜੁਐਲਰੀ ਖਰੀਦ ਕੇ ਤੇ ਦੇ ਕੇ ਗਿਆ ਸੀਗਾ, ਤਾਂ ਕਿ ਉਹਨੂੰ ਪਿੱਛੋਂ ਕਿਸੇ ਚੀਜ਼ ਦੀ ਕਮੀ ਨਾ ਆਵੇ। ਤੇ ਮਾਂ ਮੇਰੀ ਨੇ ਉਹਦੀ ਹਰ ਰੀਝ ਪੂਰੀ ਕੀਤੀ ਆ।
ਔਰ ਜਦੋਂ ਜਦੋਂ ਮੇਰੀ ਧੀ ਨੂੰ ਲੋੜ ਪਈ ਹੈ ਨਾ, ਤੇ ਮੇਰੀ ਧੀ ਦੀ ਧੀ ਨੂੰ ਵੀ ਲੋੜ ਪਈ ਹੈ ਕਿ ਮੈਂ ਦਾਦੀ ਦੀਆਂ ਬਾਹਾਂ 'ਚ ਜਾਵਾਂ ਜਾਂ ਕਿਤੇ ਹਸਪਤਾਲ ਜਾਣਾ ਹੈ ਜਾਂ ਕੇਸ ਕਰਵਾਉਣਾ ਹੈ ਜਾਂ ਕੋਈ ਦੁੱਖ ਸੁੱਖ ਹੈ ਜਾਂ ਬੰਦੇ ਦੀ ਕਮੀ ਮਹਿਸੂਸ ਨਹੀਂ ਹੁੰਦੀ ਜਨਾਨੀ ਨੂੰ। ਤੇਰੀ ਮਾਂ ਨੇ ਜ਼ਿਆਦਾ ਸੋਚੋ ਆਫ ਕਰਕੇ ਮਾਸੀ ਮੁੰਡੇ ਵਾਲੀ ਰਹਿੰਦੀ ਹੈ। ਨਾਲ ਮੇਕਅਪ ਨੂੰ ਚੱਟਣਾ ਮੇਰੀ ਕੁੜੀ ਨੇ, ਕਿੰਨੂੰ ਕਰਕੇ ਵਿਖਾਣਾ ਮੇਕਅਪ? ਤੂੰ ਇੱਥੇ ਸੀ ਕਿ ਤੇਰੀ ਮਾਂ ਦਾ ਲੀਪਾ ਚੋਪਾ ਕਰਦੀ ਮੂੰਹ ਤੇ ਬਣਾ ਕੇ ਲੀਪਾ ਚੋਪੀ ਕਰਕੇ ਤੇ ਫੇਸਬੁੱਕ ਤੇ ਪਾ ਦਿੰਦੀ, ਲਓ ਜੀ ਸਾਡੇ ਘਰ ਦਾ ਮਸ਼ਹੂਰ ਕਾਰਟੂਨ ਮੇਰਾ ਖਸਮ ਮੈਨੂੰ ਦੇ ਗਿਆ ਵੈ। ਕੀ ਚਾਹੁੰਦਾ ਹੈ ਤੂੰ ਹੈ? ਧੀਆਂ ਲੈਣ ਲੱਗੇ ਤਾਂ ਤੁਹਾਡੇ ਚਿਹਰੇ ਹੋਰ ਹੁੰਦੇ ਨੇ ਤੇ ਜਦੋਂ ਧੀਆਂ ਨੂੰ ਵਿਆਹ ਕੇ ਲੈ ਜਾਂਦੇ ਹੋ, ਮੁੜ ਕੇ ਉਹਨਾਂ ਦੀ ਦੁਰਲਾਨਤ ਕਰ ਦਿੰਦੇ ਹੋ, ਸੋਹਾ ਪਵਾ ਦਿੰਦੇ ਹੋ, ਕੰਡੀਸ਼ਨਾਂ ਲਾ ਦਿੰਦੇ ਹੋ। ਹੈ ਕਿਹੜੀ ਗੱਲੋਂ?
ਉਹ ਬਸ ਬਸ, ਬ੍ਰੇਕ ਲਾਓ ਆਪਣੇ ਜ਼ੁਬਾਨ ਤੇ।
ਲੱਗੀ ਐ।
ਲੱਗੀ ਸਮਝ? ਨਾਲੇ ਮੈਂ ਉੱਥੇ ਕੋਈ ਅਯਾਸ਼ੀ ਨਹੀਂ ਕਰਨ ਗਿਆ, ਕੰਮ ਸੈੱਟ ਕਰਦੇ ਮੈਂ ਸੀਗਾ ਤੇ ਉੱਥੇ ਨਾ ਐਡੀ ਛੇਤੀ ਕੰਮ ਨਹੀਂ, ਅਯਾਸ਼ੀ ਨਹੀਂ ਮੈਂ ਕੋਈ ਕਰਨ ਗਿਆ ਉੱਥੇ।
ਹਾਂ। ਕੀ ਨਹੀਂ ਕਰਨ ਗਿਆ ਤੂੰ? ਕੋਈ ਵੇਖਦਾ ਪਿਆ ਤੈਨੂੰ? ਤੂੰ ਯਾਸ਼ੀਆਂ ਕਰਨ ਡਿਆ ਕਿ ਤੇ ਕੀ ਕਰਨ ਡਿਆ ਮੈਂ?
ਤੇ ਆ ਜਾਂਦੇ ਪਿੱਛੇ ਮੇਰੇ।
ਔਰ ਜਿੰਨੂੰ ਨਾਲ ਲੈ ਕੇ ਜਾਣਾ ਸੀ ਉਹਨੂੰ ਲੈ ਕੇ ਜਾਣ ਜੋਗੀ ਤੇ ਤੇਰੀ ਔਕਾਤ ਨਹੀਂ। ਸਾਡੇ ਕੋਲ ਹੀ ਪੈਸੇ ਲੱਲੇ, ਆਪਣੇ ਮਕਾਨ ਵੇਚ ਲਏ, ਹਰੇ ਕਿਹੜੇ ਢਿੱਡ ਚ ਇਹੋ ਜਿਹੇ ਵਾੜ ਤੇ ਹੀ।
ਓਹੋ, ਆ ਹੁਣ ਮੈਨੂੰ ਤੁਹਾਡੀ ਸਮਝ ਲੱਗੀ ਆ ਕਿ ਸਾਨੂੰ ਤੁਸੀਂ ਪੈਸਿਆਂ ਕਰਕੇ ਇੱਥੇ ਰੱਖਿਆ ਵਾ। ਤੇ ਮੇਰੀ ਗੱਲ ਸੁਣੋ, ਜੇਕਰ ਤੁਸੀਂ ਚਾਹੁੰਦੇ ਨਾ ਕਿ ਅੱਗੇ ਸਭ ਚੰਗਾ ਹੋਏ ਤਾਂ ਤੁਸੀਂ ਨਾ ਮੈਨੂੰ ਇੱਜ਼ਤ ਮਾਨ ਨਾਲ ਖੋਲ ਦਿਓ ਤੇ ਜਿਹੜੇ ਤੁਹਾਡੇ ਪੈਸੇ ਆ ਨਾ, ਪੈਸੇ ਮਾਰਦਾ ਤੁਹਾਡੇ ਮੂੰਹ ਤੇ। ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂਗਾ, ਇਸ ਕਰਕੇ ਤੁਹਾਡੇ ਲਈ ਵੀ ਚੰਗਾ ਵਾ ਕਿ ਇੱਥੇ ਸਭ ਖਤਮ ਹੋ ਜੇ। ਨਹੀਂ ਤਾਂ ਜਿਹੜੀ ਮੈਂ ਗੱਲ ਕਹੀ ਹੈ ਨਾ ਤੁਹਾਨੂੰ, ਉਹ ਤੇ ਮੈਂ ਜ਼ਰੂਰ ਫਿਰ ਕਰਕੇ ਵਿਖਾਊਂਗਾ।
ਲੋ ਸਰਦਾਰ ਜੀ।
ਉਹ ਕਾਕਾ ਜੀ, ਇੱਜ਼ਤ ਮਾਨ ਤਾਂ ਤੁਹਾਡੀ ਮਾਂ ਨੂੰ ਨਹੀਂ ਖੋਲਿਆ ਅਜੇ ਤੱਕ ਅਸੀਂ, ਤਾਂ ਤੁਹਾਨੂੰ ਕਿੱਥੋਂ ਖੋਲ ਦਾਂਗੇ?
ਕੀ?
ਹਾਂਜੀ। ਉਹ ਕਾਕਾ ਜੀ, ਬਹੁਤਾ ਨਾ ਹਿੱਲੋ, ਉਹ ਕਿਤੇ ਕੁਰਸੀ ਦਾ ਪਾਵਾ ਟੁੱਟ ਗਿਆ ਨਾ ਤਾਂ ਚੂਲਾ ਟੁੱਟ ਜਾਊਗਾ, ਉਹ ਟਾਈਮ ਤੋਂ ਪਹਿਲੇ ਪਾਸੇ ਹੋ ਜਾਓਗੇ।
ਹਾਂ ਤੇ ਆਈ ਨਾ। ਹਾਂ ਤੇ ਸਰਦਾਰ ਜੀ ਕਿਹੜਾ ਬਣਾ ਕੇ ਦੇਣਾ ਹੈ? ਜਿਵੇਂ ਇਹਦੀ ਮਾਂ ਨੇ ਸਾਡੀ ਕੁੜੀ ਨੂੰ ਕਿੱਦਾਂ ਰੱਖਿਆ ਸੀ, ਕਹਿੰਦਾ ਇੱਕ ਮੰਗੇ ਚੀਜ਼ ਦੋ ਦਵਾਂਗੇ। ਇੱਕ ਦੁੱਖ ਰੱਬ ਤੇ ਕਹਿੰਦੇ ਨਾ ਆ ਜਾਂਦਾ ਅਣਜਾਣੇ ਚ, ਚੌ ਚੌ ਦੁੱਖ ਉਹਨੇ ਝੋਲੀ ਚ ਮੇਰੀ ਕੁੜੀ ਦੇ ਪਾਏ। ਤੁਸੀਂ ਤੇ ਭੁੱਖੇ ਹੋ, ਭੁੱਖੇ ਭਿਖਾਰੀ, ਜੋ ਮੰਗ ਮੰਗ ਕੇ ਨਾ ਲੋਕਾਂ ਕੋਲੋਂ ਤੇ ਆਪਣਾ ਗੁਜ਼ਾਰਾ ਕਰਦੇ ਹੋ।
ਜੇ ਇੰਨੀਆਂ ਤੁਹਾਡੀਆਂ ਪ੍ਰਾਪਰਟੀਆਂ ਹੁੰਦੀਆਂ ਨਾ ਤਾਂ ਤੁਸੀਂ ਸਾਡੀ ਕੁੜੀ ਕੋ ਪੈਸਾ ਮੰਗਣ ਨਾ ਭੇਜਦੇ। ਉਹ ਗਹਿਣਾ ਗੱਟਾ ਦਾ ਸਾਰਾ ਖਾ ਗਿਆ, ਉਹ ਕੀ ਦਿੱਤਾ ਕੀ ਸਾਡੀ ਕੁੜੀ ਨੂੰ ਤੂੰ ਓਏ?
ਉਹਨੂੰ ਮੈਂ ਨਹੀਂ ਭੇਜਿਆ ਸੀਗਾ, ਉਹ ਆਪ ਹੀ ਤੁਹਾਡੇ ਕੋਲ ਚੱਲ ਕੇ।
ਕਿਹਦੇ ਵਾਸਤੇ ਆਈ ਸੀ?
ਹਾਂ
ਕਿਹਦੇ ਵਾਸਤੇ ਆਈ ਸੀ? ਉਹ ਅਰਜਨ ਸਿਆ ਤੇਰੇ ਕਰਕੇ ਆਈ ਸੀ।
ਠਹਿਰ ਜੋ, ਇਹਦਾ ਭੁਲੇਖਾ ਹੁਣੇ ਦੂਰ ਕਰ ਦੇਣੇ ਆ।
ਮੇਰੇ ਕਰਕੇ ਨਹੀਂ ਆਈ ਸੀਗੀ, ਮੈਂ ਕੱਲਾ ਜਾਣ ਨੂੰ ਤਿਆਰ ਸੀਗਾ ਤੇ ਮੈਂ ਇੱਥੇ ਇੰਡੀਆ ਰਹਿਣ ਨੂੰ ਵੀ ਤਿਆਰ ਸੀਗਾ।
ਨੀ ਕੁੜੀਏ ਹਰਪ੍ਰੀਤ, ਆਈ ਜਰਾ।
ਉਹਨੂੰ ਜ਼ਿਆਦਾ ਅੱਗ ਲੱਗੀ ਸੀਗੀ ਕਿ ਮੈਨੂੰ ਨਾਲ ਲੈ ਕੇ ਜਾਓ।
ਓ ਚੁੱਪ ਕਰ, ਸੁਣਿਆ ਤੇਰੀਆਂ ਝੂਠੀਆਂ ਗੱਲਾਂ ਸਾਰੀਆਂ। ਆ ਕਿੱਦਾਂ ਦਾ ਹੈਗਾ ਕੁੜੀ, ਮੇਰੇ ਸਭ ਕੁਝ ਦੱਸਿਆ।
ਆਈ ਬਹੁਤ ਜਰਾ ਬੈਠੀ ਨਾ, ਦੱਸੀ ਜਰਾ ਗਹਿਣਾ ਕਿੰਨੇ ਮੰਗਿਆ ਸੀ ਤੇ ਪੈਸਾ ਕਿੰਨੇ ਮੰਗਿਆ ਸੀ?
ਪਹਿਲਾਂ ਇਹਨੂੰ ਉਠਾਇਆ ਕਿੰਨੇ? ਪਹਿਲਾਂ ਇਹ ਦੱਸੋ, ਸੁੱਤਾ ਚ ਕਿੰਨਾ ਚੰਗਾ ਲੱਗਦਾ ਪਿਆ ਸੀ।
ਉਹ ਤੇਰੇ ਪਿਓ ਨੇ ਉਠਾਇਆ ਵਾ, ਗੱਲ ਨਹੀਂ ਕਰਦੀ ਇਹਨਾਂ, ਹੁਣ ਸੁੱਤੇ ਹੀ ਰਹਿੰਦਾ ਉਹਨੂੰ।
ਪਤਾ ਨਹੀਂ ਇਹਨੇ ਕਦੋਂ ਸੁੱਤਾ ਸੋ ਜਾਣਾ ਵਾ।
ਨਾ ਐਸ਼ ਕਰਨਾ ਹੈ।
ਆਈ ਮੇਰੀ ਕੁੜੀ ਸਾਹਮਣੇ, ਹੁਣ ਬੋਲੇਗੀ। ਕਰ ਹਰਪ੍ਰੀਤ ਗੱਲ, ਪੈਸੇ ਕਿੰਨੇ ਮੰਗੇ, ਜ਼ੇਵਰ ਕਿੰਨੇ ਮੰਗਿਆ ਸੀ, ਕੀ ਕਰਤੂਤਾਂ ਕਰਦਾ ਸੀ, ਕਿੰਨੇ ਤੈਨੂੰ ਫੋਨ ਕਰਦਾ ਸੀ ਤੇ ਕਿੰਨੇ ਨਹੀਂ ਕਰਦਾ ਸੀ।
ਮੰਮਾ, ਸਭ ਕੁਝ ਤਾਂ ਸਾਹਮਣੇ ਹੈਗਾ, ਦੱਸਣਾ ਇਹਨੂੰ ਕੀ ਹੈ? ਖੁੱਲੀ ਕਿਤਾਬ ਹੀ ਹੈਗੀ ਹੈ। ਗੱਲ ਉਹ ਕਰਾਂ ਜਿਹੜੀ ਇਹਨੂੰ ਨਹੀਂ ਪਤਾ ਹੈਗੀ। ਨਾਲੇ
ਫੁੱਲਾਂ ਵਰਗੀ ਸਾਡੀ ਧੀ, ਜਿਹਨੂੰ ਅੱਜ ਦਿਨ ਤੱਕ ਉਂਗਲ ਨਹੀਂ ਲਾਈ, ਇਹਦੀ ਨਖੱਤੀ ਮਾਂ ਨੇ ਕੁੱਟਿਆ ਵੀ ਹੈ। ਤੇ ਤੈਨੂੰ ਕੀ ਲੱਗਦਾ, ਤੂੰ ਸੁੱਕਾ ਜਾਏਗਾ ਤੇ ਤੇਰੀ ਮਾਂ ਤਾਂ ਸੁੱਕੀ ਜਾਏਗੀ? ਜਦ ਤੱਕ ਮੈਂ ਪਸਲੀਆਂ ਨਹੀਂ ਨਾ ਬੰਨ ਦਵਾਂਗੀ, ਚੈਨ ਮੈਨੂੰ ਵੀ ਨਹੀਂ ਆਉਣਾ, ਇਹ ਯਾਦ ਰੱਖੀ।
ਨਾਲੇ ਮੰਮੀ, ਆ ਕਿਹੜੇ ਪੈਸਿਆਂ ਦੀ ਗੱਲ ਕਰਦੇ ਨੇ? ਗਹਿਣੇ ਗੱਟੇ ਦੀ ਗੱਲ ਕਰਦੇ ਨੇ। ਮੇਰੇ ਕੋਲ ਸਾਰਾ ਇਹਨਾਂ ਨੇ ਲੈ ਲਿਆ ਸੀ ਕਿ ਕੀ ਕਰਨਾ ਪਾ ਕੇ ਘਰ ਆਏ ਜਾਵਾਂਗੇ ਕਿਤੇ, ਕੋਈ ਗੱਲ ਨਹੀਂ, ਉਦੋਂ ਤੈਨੂੰ ਦੇ ਦੇਵਾਂਗੇ। ਮੈਂ ਕਿਹਾ ਠੀਕ ਹੈ। ਤੇ ਜਦੋਂ ਇਹ ਬਾਹਰ ਚਲਾ ਗਿਆ ਅਰਜਨ, ਤੇਰੀ ਮਾਂ ਕਹਿੰਦੀ ਉਹ ਲੋਕਰ 'ਚ ਰੱਖਿਆ ਜੀ ਬੈਂਕ ਵਿੱਚ। ਮੈਂ ਕਿਹਾ ਮੈਨੂੰ ਲੈ ਦੋ।
ਕਿਹੜੇ ਲੋਕਰ 'ਚ ਪੈਸਾ ਪਿਆ ਤੇ ਕਿਹੜੇ ਲੋਕਰ 'ਚ ਕਿਹੜਾ ਪਿਆ, ਦੱਸ ਚੱਲ ਹੁਣ।
ਉਹ ਦੇ ਜਵਾਬ ਹੁਣ, ਕੁੜੀ ਤੇ ਸਾਹਮਣੇ ਬੋਲਦੀ ਆ।
ਉਹਨੂੰ ਨਾ ਕੁੜੀਆਂ ਵੱਟ, ਬੈਠੀ ਹੋਈ ਮੈਂ ਸਾਹਮਣੇ, ਡੇਲੇ ਤੇਰੇ ਕੱਢ ਕੇ ਬਾਹਰ ਨਾ ਤੇ ਤੂੜੀ ਭਰ ਦੇਣੀ ਆ ਮੈਂ।
ਤੇ ਮਾਂ ਨੂੰ ਵੀ ਵੇਖਣ ਨੂੰ ਤਰਸੇਗਾ।
ਤੁਸੀਂ ਨਾ ਪਹਿਲਾਂ ਮੇਰੀ ਮਾਂ ਨਾਲ ਮਿਲਾਓ ਮੈਨੂੰ।
ਅੱਛਾ।
ਉਹ ਕੀ ਮਾਂ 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 ਕਰੀ ਜਾਂਦਾ? ਅੱਗੇ ਗੱਲ ਵੀ ਹੁੰਦੀ ਤੈਨੂੰ ਕੋਈ ਕਿ ਨਹੀਂ? ਕਿਆ ਤੇਰਾ ਮਾਂ ਤੇਰੀ ਸਾਡੇ ਕੋਈ ਆ।
ਨੂੰ ਤੁਰਿਆ ਸੀ ਨਾ, ਉੱਥੇ ਵੀ ਮਾਂ ਮਾਂ, ਇੱਥੇ ਆਇਆ ਮਾਂ ਮਾਂ ਦੇ ਚਮਚਿਆ, ਫਿਰ ਵਿਆਹ ਨਹੀਂ ਸੀ ਕਰਨਾ? ਸਾਡੇ ਘਰਾਂ ਦੀਆਂ ਧੀਆਂ ਦੀ ਜ਼ਿੰਦਗੀ ਨਹੀਂ ਸੀ ਬਰਬਾਦ ਕਰਨੀ?
ਪਾਪਾ, ਅੱਜ ਮਿਲਾ ਹੀ ਦੋ, ਅੱਜ ਦੋਵਾਂ ਦਾ ਮਿਲਾਪ ਕਰਾ ਹੀ ਦੋ ਇਹਦਾ।
ਕੀ ਕਹਿੰਦੇ ਹੋ ਜੀ?
ਮਿਲਾਣਾ ਜਾਂ ਨਹੀਂ? ਨਹੀਂ ਤੇ ਮੈਂ ਫਿਰ ਰੋਲਾ ਪਾ ਕੇ ਨਾ ਤੁਹਾਡਾ ਸਾਰਾ ਮੁਹੱਲਾ ਇਕੱਠਾ ਕਰ ਦੇਣਾ।
ਤੈਨੂੰ ਮਿਲਾਉਣ
ਉਹ ਮੈਂ ਤੇਰਾ ਸੰਗ ਘੁੱਟ ਦੇਣਾ ਈ, ਤੂੰ ਰੋਲਾ ਪਾਏਗਾ।
ਤੂੰ ਪਤਾ ਵੀ ਹੈ ਕਿੱਥੇ ਹੈ? ਪਾਲਾ, ਦੱਬ ਕੇ ਰੌਲਾ ਪਾਲਾ, ਸਪੀਕਰ ਦਵਾਂ। ਉਹ ਤੂੰ ਜਿਹੜੀ ਜਗ੍ਹਾ ਤੇ ਰਹਿੰਦੇ ਆ ਨਾ, ਆਸੇ ਪਾਸੇ ਦੂਰ ਦੂਰ ਤੱਕ ਤੇਰੀਆਂ ਚੀਕਾਂ ਵੀ ਨਹੀਂ ਜਾਣੀਆਂ, ਜਦੋਂ ਤੈਨੂੰ ਪੁੱਠਿਆ ਪਾ ਕੇ ਨਾ ਡੰਡਾ ਫੇਰਨਾ ਮੈਂ। ਮਾਂ ਨਾ ਮਿਲਵਾ ਦੋ। ਪਰ ਅਸੀਂ ਨਾ ਐਡੇ ਵੀ ਪੱਥਰ ਦਿਲ ਨਹੀਂ ਗੇ, ਤੇਰੀ ਮਾਂ ਨਾਲ ਤਾਂ ਜ਼ਰੂਰ ਤੈਨੂੰ ਮਿਲਵਾਵਾਂਗੇ।
ਤੇ ਮਿਲਾਉਂਦੇ ਕਿਉਂ ਨਹੀਂ ਫਿਰ? ਲਿਆਓ ਮੇਰੀ ਮਾਂ ਨੂੰ।
ਰੋਬ ਨਾ ਪਾ, ਆਰਾਮ ਨਾਲ ਗੱਲ ਕਰ, ਮਿਲਵਾ ਦੇਨੇ ਆ। ਚਲਾ ਹਰਪ੍ਰੀਤ, ਲੈ ਆਈਏ ਜਿਹੜੀ ਸਾਰੀ ਠੱਗੀਆਂ ਦੀ ਠੱਗਣ ਹੈਗੀ ਹੈ।
ਪਾਪਾ, ਧਿਆਨ ਰੱਖਿਓ ਇਹਦਾ।
ਤੁਰ ਤੁਰ।
ਉਹ ਬਹਾ ਦੇ ਇਹਨੂੰ ਮਾਂ ਦੇ ਕੋਲ।
ਮੰਮੀ, ਮੰਮਾ।
ਟਿਕਿਆ ਰਹੋ, ਸਮਝ ਆਈ ਗੱਲ? ਚੱਲ।
ਮੰਮਾ।
ਵੇਖ ਕਿਵੇਂ ਮਾਂ ਮਾਂ ਕਰਦਾ ਪਿਆ।
ਉੱਥੇ ਟਿਕਿਆ ਰਹੋ, ਨਹੀਂ ਤਾਂ ਇੱਥੋਂ ਹੀ ਪਵਾ ਕੇ ਸੁੱਟਾਂਗੀ ਇਹਨੂੰ ਮੈਂ।
ਇੱਧਰ ਹੋ, ਬਹਾ ਇਹਨੂੰ ਉੱਥੇ।
ਚੱਲ ਬਹਿ।
ਮੇਰੀ ਮਾਂ ਨੂੰ ਖੋਲ ਦੋ।
ਮਿਲ ਲਾ ਮਾਂ ਨੂੰ।
ਤੁਹਾਡੇ ਕੋਲ।
ਤੇ ਉਹ ਵੀ ਬੈਠੀ ਤੇਰੇ ਕੋਲ, ਹੁਣ ਕਰ ਲੈ ਗੱਲ ਜਿਹੜੀ ਕਰਨੀ ਆ।
ਬੈਠੋ ਮੰਮੀ ਤੁਸੀਂ।
ਮੇਰੀ ਮਾਂ ਨੂੰ ਖੋਲ ਦੋ।
ਦਰਦਾਂ ਆਂਦੀ ਐ, ਦਿਲ ਧੜਕਦਾ ਪਿਆ ਐ। ਇੰਜ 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 ਕਾਉ ਕਾਉ ਹੁੰਦੇ।
ਮੈਂ ਤੁਹਾਡੇ ਹੱਥ ਜੋੜਦਾ, ਮੈਂ ਤੁਹਾਡੇ ਪੈਰੀ ਪੈਣਾ।
ਜੋੜੀਏ ਰਾ ਹੱਥ ਜਵਾਈ ਜੀ, ਜੋੜੋ ਹਾਂ ਹੱਥ।
ਮਾਂ ਨੂੰ ਬੋਲ ਦਿਓ।
ਪੈਰੀ ਪਈ ਮੈਂ ਤੇਰੀ ਮਾਂ ਦੇ, ਹੱਥ ਜੋੜੇ ਸੀ, ਮਿੰਨਤਾਂ ਕੀਤੀਆਂ ਸੀ ਕਿ ਹਰਪ੍ਰੀਤ ਨੂੰ ਤੰਗ ਨਾ ਕਰੋ।
ਤੁਸੀਂ ਕੀ ਚਾਹੁੰਦੇ ਹੋ, ਇਹਨੂੰ ਮੈਂ ਬਾਹਰ ਲੈ ਜਾ, ਬਾਹਰ ਲੈ ਕੇ ਜਾਵਾਂ? ਜੇ ਤੁਸੀਂ ਇਦਾਂ ਕਰੋਗੇ ਮੈਂ ਕਦੀ ਨਹੀਂ ਲੈ ਕੇ ਜਾਵਾਂਗਾ।
ਉਹ ਸਾਡਾ ਦਿਮਾਗ ਖਰਾਬ, ਹੁਣ ਤੇਰੇ ਨਾਲ ਕੁੜੀ ਤੋਰਾਂਗੇ? ਉਹ ਤੂੰ ਸਾਡੀ ਧੀ ਨੂੰ ਅੱਬੇ ਨੱਬੇ ਕਰਦਾ, ਫੇਰ ਕੀ ਕਰਾਂਗੇ?
ਦਿਮਾਗ ਮੇਰਾ ਹੀ ਖਰਾਬ ਸੀ ਜਿਹੜਾ ਮੈਂ ਤੇਰੇ ਨਾਲ ਤੁਰ ਪਈ, ਮੇਰੇ ਮਾਂ ਪਿਓ ਦਾ ਨਹੀਂ ਖਰਾਬ ਹੈਗਾ।
ਹਰਪ੍ਰੀਤ ਜੀ, ਸਰਦਾਰ ਜੀ, ਆ ਜਵਾਈ ਨੂੰ ਨਾ ਠੰਡਾ ਪਾਣੀ ਪਿਆ ਹੀ ਦਿਓ।
ਹਰਪ੍ਰੀਤ, ਤੂੰ ਤੇ ਮੇਰੇ ਨਾਲ ਪਿਆਰ ਕੀਤਾ ਸੀ ਨਾ?
ਦਿਮਾਗ 'ਚ ਨਾ।
ਤੇ ਤੂੰ ਤੇ ਧੋਖਾ ਕੀਤਾ ਸੀ ਨਾ।
ਪਿਆਰ
ਪਿਆਰ।
ਮੈਂ ਕੋਈ ਧੋਖਾ ਨਹੀਂ ਕੀਤਾ। ਤੁਸੀਂ ਪਤਾ ਨਹੀਂ ਤੁਹਾਡੇ ਦਿਮਾਗ 'ਚ ਕੀ ਚੱਲਦਾ ਪਿਆ।
ਉਹ ਤੇਰੇ ਦਿਮਾਗ 'ਚ ਕੀ ਹੋ ਗਿਆ ਹੈ ਕਿ ਤੇਰੀ ਮਾਂ ਨੂੰ ਖੋਲ ਦਈਏ ਕਿ ਸਾਡੀ ਕੁੜੀ ਲੈ ਆ?
ਸਾਨੂੰ ਬੰਨਿਆ ਕਿਉਂ ਆ?
ਮੈਂ ਤਾਂ ਕੁੜੀ ਦਾ ਪਰਛਾਵਾਂ ਨਾ ਤੇਰੇ ਤੇ ਪੈਣ ਦੇਵਾਂ। ਕਿੱਡੀਆਂ ਸਲਾਹਾਂ ਬਣਾਉਂਦਿਆ ਬਹਿ ਕੇ ਕਿ ਮੰਮੀ ਜੀ ਨੂੰ ਖੋਲ ਦੋ, ਮੈਂ ਹਰਪ੍ਰੀਤ ਨੂੰ ਲੈ ਜਾਵਾਂਗਾ। 100 ਵਾਰੀ ਵੀ ਜਨਮ ਲੈ ਕੇ ਆਏਗਾ ਨਾ ਇੱਥੇ ਤੇ ਤੇਰੇ ਵਰਗੇ ਨਾਲ ਇਹਨੂੰ ਕੀ ਕਿਸੇ ਦੀ ਵੀ ਧੀ ਨੂੰ ਨਾ ਤੁਰਨ ਦੇਵਾਂ ਮੈਂ। ਤੇ ਤੂੰ ਮੇਰੀ ਕੁੜੀ ਨੂੰ ਕੁੱਟਿਆ ਸੀ ਨਾ? ਬੋਲ, ਕਿਹੜੇ ਹੱਥ ਨਾਲ ਹਰਪ੍ਰੀਤ ਕੁੱਟਿਆ ਸੀ? ਡੇਲੇ ਨਾ ਪਾੜੀ। ਹਰਪ੍ਰੀਤ, ਇਹ ਹੱਥ ਸੀ ਕਿ ਇਹ ਹੱਥ ਸੀ ਪੁੱਤ?
ਤੁਸੀਂ
ਦੋਨੋਂ ਹੱਥ।
ਜਾਂ ਬੋਦਿਓ ਫੜਿਆ ਸੀ?
ਜੋ ਕਰਨਾ ਨਾ ਮੇਰੇ ਨਾਲ ਕਰ ਲਓ, ਮੇਰੀ ਮਾਂ ਨੂੰ ਖੋਲ ਦਿਓ।
ਤੇਰੀ ਮਾਂ, ਤੇਰਾ ਦਰਦ ਦਰਦ ਹੈ। ਆਹ ਦਰਦ ਕਿੱਥੇ ਸੀ? ਏਦਾਂ ਹੀ ਵੱਜੀ ਸੀ ਨਾ ਮੇਰੀ ਧੀ ਦੇ ਮੂੰਹ ਤੇ। ਮੈਂ ਰੋਈ ਸਾਂ ਜਿੱਦਣ ਮੈਨੂੰ ਪਤਾ ਲੱਗਾ ਮੇਰੀ ਹਰਪ੍ਰੀਤ ਕਿਸੇ ਨੇ ਹੱਥ ਚੁੱਕਿਆ। ਤੇ ਤੇਰਾ ਮੈਂ ਗਲਾ ਘੁੱਟਣ ਨੂੰ ਦਿਲ ਕਰਦਾ ਪਿਆ, ਪਰ ਮੈਨੂੰ ਨਾ ਕਾਨੂੰਨ ਨੇ ਫੜਿਆ ਆ ਕਿਸੇ ਪਾਸਿਓਂ। ਮੇਰੇ ਪੈਰਾਂ 'ਚ ਬੇੜੀਆਂ ਕਿ ਮੈਂ ਤੈਨੂੰ ਕੁਝ ਕਹਿ ਨਹੀਂ ਸਕਦੀ।
ਜਿਹੜੀ ਤੁਸੀਂ ਆ ਵੀ ਹਰਕਤ ਕਰਦੇ ਪਏ ਹੋ ਨਾ, ਸਜ਼ਾ ਤਾਂ ਤੁਹਾਨੂੰ ਇਹਦੀ ਵੀ ਕਾਨੂੰਨ ਹੀ ਦੇਗਾ।
ਅੱਛਾ, ਆਪਾਂ ਨਾ ਕਾਨੂੰਨ ਨਾਲ ਸਾਰੀ ਗੱਲ ਕਰ ਚੁੱਕੇ ਹੋਏ ਹਾਂ। ਥਾਣੇ 'ਚ ਸਾਰੀ ਗੱਲ ਹੋ ਗਈ ਹੈ, ਤੁਹਾਡੀ ਦੋਵਾਂ ਦੀ ਵੀਡੀਓ ਚੱਲ ਗਈ ਹੈ, ਇਹਦੇ ਸਾਰੇ ਸਾਈਨ ਹੋ ਗਏ ਨੇ। ਸਮਝ ਆਈ ਗੱਲ? ਫਾਲਤੂ ਦੀਆਂ ਗੱਲਾਂ ਨਹੀਂ ਕਰਨੀਆਂ ਆਈਆਂ।
ਆ ਕੀ ਕੀਤਾ ਤੂੰ? ਆ ਕੀ ਕੀਤਾ? ਜੇ ਕੋਈ ਪ੍ਰੋਬਲਮ ਹੈ ਤੇ ਮੇਰੇ ਨਾਲ ਗੱਲ ਕਰਦੀ ਨਾ।
ਨਾਲੇ ਅਰਜਨ, ਕਿਹੜੀ ਸਜ਼ਾ ਦੀ ਗੱਲ ਕਰਦੇ ਪਏ ਜੇ?
ਬਕਵਾਸ ਕਰਦਾ ਹੈ।
ਸਜ਼ਾ ਇਹ ਜਿਹੜੀ ਦੁਨੀਆਦਾਰੀ ਸਜ਼ਾ ਨਾ, ਇਹ ਰਹੀ ਦੂਰ ਦੀ ਗੱਲ। ਤੇ ਜਿਹੜੀ ਸਜ਼ਾ ਤੂੰ ਮੈਨੂੰ ਦਿੱਤੀ ਨਾ, ਤੇਰੇ ਨਾਲ ਮੈਂ ਪਿਆਰ ਕੀਤਾ, ਵਿਆਹ ਕੀਤਾ, ਇੰਨਾ ਸੋਹਣਾ ਬੱਚਾ ਦਿੱਤਾ ਤੈਨੂੰ ਪੈਦਾ ਕਰਕੇ, ਉਹਦੀ ਸਜ਼ਾ ਤੇ ਮੈਂ ਹੁਣ ਤੱਕ ਭੁਗਤਦੀ ਪਈ ਹਾਂ ਤੇ ਸ਼ਾਇਦ ਸਾਰੀ ਉਮਰ ਹੁਣ ਐਂਡ ਤੱਕ ਭੁਗਤਣੀ ਮੈਂ।
ਪਾਪਾ, ਇਹਨੂੰ ਇਹ ਛਿੱਤਰ ਕਿਉਂ ਨਹੀਂ ਮਾਰਦੇ ਹੈਗੇ? ਖਤਮ ਕਰਦਾ ਬੰਦੇ ਨੂੰ। ਦਿਲ ਹੀ ਨਹੀਂ ਕਰਦਾ ਮੇਰਾ ਇਹਨੂੰ ਵੇਖਣ ਦਾ। ਸ਼ਰਮ ਹੀ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ। ਕੀ ਵਪਾਰ ਫੜੇ ਹੋਏ ਇਹਨਾਂ ਨੇ?
ਵਪਾਰ? ਤੈਨੂੰ ਸ਼ਰਮ ਨਹੀਂ ਆਈ ਹੈ? ਇੱਕ ਚੰਗੇ ਪਰਿਵਾਰ ਤੋਂ ਇੱਕ ਕੁੜੀ ਵਿਆਹੀ, ਤੇਰੇ ਘਰ ਰੱਬ ਨੇ ਧੀ ਦਿੱਤੀ। ਉਹ ਤੈਨੂੰ ਇਹਦੇ ਨਾਲ ਪਿਆਰ ਕੀ ਆਣਾ? ਤੈਨੂੰ ਤੇ ਆਪਣੀ ਧੀ ਨਾਲ ਹੀ ਪਿਆਰ ਆਇਆ।
ਤੁਸੀਂ ਮੇਰੇ ਹੱਥ ਖੋਲੋ, ਮੇਰੀ ਮਾਂ ਦੇ ਹੱਥ ਖੋਲੋ, ਆਪਾਂ ਬਹਿ ਕੇ ਗੱਲ ਕਰਦੇ ਨੇ।
ਹੁਣ ਵੀ ਬੈਠਾ ਹੀ ਆ, ਕਰ ਲਾ ਗੱਲ।
ਨਹੀਂ ਮੰਮੀ।
ਨਾ ਤੇਰੇ ਨਾਲ ਹੀ ਕੋਈ ਗੱਲ ਨਹੀਂ ਕਰਨੀ। ਤੇਰੇ ਅੰਦਰ ਨਾ ਇਨਸਾਨੀਅਤ।
ਤੁਹਾਨੂੰ ਵਾਸਤਾ ਰੱਬ ਦਾ, ਮੇਰੀ ਮਾਂ ਦੇ ਹੱਥ ਖੋਲ ਦਿਓ।
ਰੱਬ ਨੇ ਤਾਂ ਸਾਨੂੰ ਤੇਰੇ ਤੱਕ ਪਹੁੰਚਾਇਆ ਹੈ ਕਿ ਤੇਰੇ ਵਰਗੇ ਹੈਵਾਨ ਨੂੰ ਨਾ ਅਸੀਂ ਸਜ਼ਾ ਦੇ ਸਕੀਏ। ਪਤਾ ਨਹੀਂ ਹਰਪ੍ਰੀਤ ਨੇ ਜਾਣੇ ਕਿਹਦੇ ਕਿਹਦੇ ਨਾਲ ਕਿੱਥੇ ਕਿੱਥੇ ਕਿਵੇਂ ਗਲਤ ਹੋਇਆ ਹੋਏਗਾ। ਪਰਦੇਸਾਂ 'ਚ ਧੀਆਂ ਵਿਆਹਨੀਆਂ ਸੌਖੀਆਂ ਨਹੀਂ ਪਈਆਂ। ਤੇਰੇ ਵਰਗੀਆਂ ਕਈ ਉਜੜੀਆਂ ਹੋਣਗੀਆਂ, ਸਾਡੇ ਵਰਗੇ ਕਈ ਰੋਂਦੇ ਹੋਣਗੇ।
ਤੁਸੀਂ ਨਾ ਆ ਜਿਹੜੇ ਇਲਜ਼ਾਮ ਮੇਰੇ ਤੇ ਲਾ ਰਹੇ ਹੋ ਨਾ, ਇਹ ਬਿਲਕੁਲ ਬੇਬੁਨਿਆਦ ਆ। ਮੈਂ ਏਦਾਂ ਦਾ ਕੁਝ ਵੀ ਨਹੀਂ ਕੀਤਾ। ਲੱਗੀ
ਨਹੀਂ ਨਾ ਕੀਤਾ, ਆਹ ਤਾਂ ਕੀਤਾ ਹੀ ਨਾ ਸਰੇਆਮ ਸਾਹਮਣੇ। 1.5 ਸਾਲ ਤੋਂ ਮੇਰੀ ਹਰਪ੍ਰੀਤ ਰੋਣ ਡਈ ਦਿਨ ਰਾਤ ਤੇਰੇ ਕਰਕੇ, ਤੇਰੀ ਮਾਂ ਕਰਕੇ।
ਇਹਨੂੰ ਫੋਨ ਕੀਤੇ ਨੇ ਆਪ ਨਹੀਂ ਚੁੱਕਦੀ, ਮੈਂ ਕੀ ਕਰ ਸਕਦਾ ਵਾਂ?
ਤੇਰੀ ਮਾਂ ਨੂੰ ਤਾਂ ਉਹ ਸਜ਼ਾ ਮਿਲਣੀ ਆ ਕਿ ਤੂੰ ਜਿਹੜੀ ਕੋਠੜੀ 'ਚ ਬਹੇਂਗਾ ਨਾ, ਉੱਥੇ ਚੀਕਾਂ ਮਾਰ ਕੇ ਰੋਏਂਗਾ। ਆਈ ਗੱਲ ਸਮਝ? ਬੈਠੇ ਰਹਿੰਦੇ ਮਾਂ ਪੁੱਤਰਾਂ ਨੂੰ ਇਕੱਠਿਆਂ। ਆਓ ਜੀ, ਚੱਲੀਏ ਆਪਾਂ। ਕਰ ਲੋ ਦੁੱਖ ਸੁੱਖ ਸਾਂਝੇ, ਮੂੰਹ ਬੰਨ੍ਹ ਕੇ ਕਰ ਲੋ।
ਨਾ ਕਰ ਲਈ ਹੁਣ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ।
ਮੰਮਾ, ਤੁਹਾਨੂੰ ਕੁਝ ਕਿਹਾ ਤੇ ਨਹੀਂ ਇਹਨਾਂ ਨੇ? ਜ਼ਿਆਦਾ ਤੰਗ ਤੇ ਨਹੀਂ ਕੀਤਾ? ਮਾਰਿਆ ਤੇ ਨਹੀਂ? ਮੇਰੇ ਕੋਲ ਤੁਹਾਡੀ ਹਾਲਤ ਨਹੀਂ ਵੇਖੀ ਜਾਂਦੀ।
ਕੋਈ ਨਹੀਂ, ਮੈਂ ਠੀਕ, ਤੂੰ ਦੱਸ, ਤੂੰ ਠੀਕ ਹੈ?
ਮੰਮਾ, ਮੈਨੂੰ ਮਾਫ ਕਰ ਦਿਓ, ਮੇਰੇ ਕਰਕੇ ਸਭ ਕੁਝ ਹੋਇਆ।
ਕੋਈ ਨਹੀਂ।
ਮੰਮੀ, ਤੁਸੀਂ ਚਿੰਤਾ ਨਾ ਕਰੋ, ਬਸ ਹੁਣ ਮੈਂ ਤੁਹਾਨੂੰ ਜਲਦੀ ਇੱਥੋਂ ਲੈ ਜਾਵਾਂਗਾ, ਤੁਸੀਂ ਨਾ ਚਿੰਤਾ ਕਰੋ। ਹਰਮਨ, ਤੂੰ?
ਕਿਉਂ? ਤੂੰ ਸਾਰੀ ਦੁਨੀਆ ਨੂੰ ਸਰਪ੍ਰਾਈਜ਼ ਦੇਣ ਤੇ ਲੱਗਾ ਹੈਂ। ਤੇ ਜੇ ਮੈਂ ਸਰਪ੍ਰਾਈਜ਼ ਦੇਤਾ ਤੇ ਫੇਰ?
ਤੂੰ ਇੱਥੇ ਕਿੱਦਾਂ ਆਈ ਆ?
ਕਿਉਂ, ਮੈਂ ਇੰਡੀਆ ਆ ਨਹੀਂ ਸਕਦੀ? ਵੈਸੇ ਵੀ ਤੂੰ ਵੀ ਤੇ ਮੈਨੂੰ ਭੇਜਣਾ ਸੀ ਇੰਡੀਆ।
ਨਾਲੇ ਤੇਰਾ ਮੇਰਾ ਤਾਂ ਕੋਈ ਹੁਣ ਰੌਲਾ ਹੀ ਨਹੀਂਗਾ ਤੇ ਨਾ ਕੋਈ ਆਪਣਾ ਰਿਸ਼ਤਾ ਹੈਗਾ ਵਾ।
ਅੱਛਾ, ਖੇਡਾਂ ਤੇ ਮੈਂ ਕਿਹਾ ਤੂੰ ਬੜਿਆਂ ਨਾਲ ਖੇਡਦਾ ਵਾਂ। ਮੈਂ ਕਿਹਾ ਮੈਂ ਵੀ ਵੇਖਾਂ ਜਾ ਕੇ ਕੀ ਮਾਹੌਲ ਚੱਲਦਾ। ਕਿਉਂ ਮੰਮੀ ਜੀ?
ਆਪਣਾ ਤੇ ਤਲਾਕ ਹੋ ਚੁੱਕਿਆ ਨਾ, ਤੂੰ ਉੱਥੇ ਕੀ ਲੈਣ ਆਈ ਆ?
ਤਲਾਕ ਹੋਇਆ ਸੀ, ਜਿਹੜੇ ਖਰਚੇ ਦੀ ਗੱਲ ਹੋਈ ਉਹ ਤਾਂ ਨਹੀਂ ਕੰਪਲੀਟ ਹੋਇਆ?
ਹਾਂ, ਤੇ ਉਹਦੇ ਵਾਸਤੇ ਟਾਈਮ ਹੈਗਾ ਨਾ।
ਤੇ ਜਿਹੜਾ ਖਰਚਾ ਰਹਿੰਦਾ ਸੀ ਉਹ ਦਿੱਤਾ ਸੀ?
ਹਰਮਨ, ਤੇਰਾ ਮੇਰਾ ਤੇ ਕੋਈ ਹੁਣ ਹੈਗਾ ਨਹੀਂ ਰੌਲਾ, ਠੀਕ ਹੈ ਨਾ? ਤੇ ਨਾਲੇ ਤੂੰ ਇੱਥੇ ਕਿਵੇਂ?
ਕਿਉਂ?
ਜੇ ਤੇਰਾ ਮੇਰਾ ਕੋਈ ਰੌਲਾ ਨਹੀਂ ਤੇ ਮੈਂ ਜਿੱਥੇ ਮਰਜ਼ੀ ਆਵਾਂ, ਜਿੱਥੇ ਮਰਜ਼ੀ ਆਵਾਂ, ਤੂੰ ਕੌਣ ਹੁੰਦਾ ਮੈਨੂੰ ਪੁੱਛਣ ਵਾਲਾ?
ਚੱਲ ਹਰਮਨ ਦੇਖ, ਆਪਣੇ ਵਿੱਚ ਜੋ ਵੀ ਗੁੱਸੇ ਗਿਲੇ ਸੀ ਨਾ, ਸਾਰੇ ਖਤਮ ਹੋ ਗਏ ਆ ਨਾ। ਤੂੰ
ਗੁੱਸੇ ਗਿਲੇ? ਉਹ ਵੀ ਤੇਰੇ ਨਾਲ? ਉਹ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਕੋਈ ਗੁੱਸਾ ਭੁੱਲਣ ਦੀ ਤੇ ਤੂੰ ਕਦੀ ਸੋਚ ਹੀ ਨਾ ਕਿ ਮੈਂ ਕਦੀ ਛੱਡ ਦੂੰ ਤੈਨੂੰ।
ਚੱਲ ਇੱਕ ਕੰਮ ਕਰ, ਜੋ ਵੀ ਆ ਨਾ, ਤੂੰ ਜੋ ਵੀ ਗੱਲ ਕਰਨੀ ਨਾ, ਆਪਾਂ ਬਾਅਦ ਚੋਂ ਕਰ ਲਾਂਗੇ। ਇੱਕ ਕੰਮ ਕਰ ਤੇ ਮੇਰੇ ਵੱਲ ਦੇਖ, ਇੱਕ ਵਾਰੀ ਖੋਲ ਦੇ, ਖੋਲ ਦੇ।
ਉਹ ਖੋਲ ਦੇਵਾਂ? ਉਹ ਚੱਲ ਚੱਲ, ਤੁਹਾਡੇ ਤੇ ਤੇ ਮੈਨੂੰ ਕਦੀ ਤਰਸ ਨਹੀਂ ਆਉਂਦਾ ਦੋਵਾਂ ਜਣਿਆਂ ਤੇ। ਮੇਰਾ ਵੱਸ ਚੱਲੇ ਨਾ ਤੇ ਤੁਹਾਨੂੰ ਵੈਸੇ ਨਹਿਰ 'ਚ ਰੋੜ ਆਵਾਂ।
ਹਰਮਨ!
ਚੁੱਪ, ਮੇਰੇ ਨਾਲ ਉੱਚੀ ਗੱਲ ਕਰਨ ਦੀ ਲੋੜ ਨਹੀਂ।
ਹਰਮਨ, ਤੂੰ ਮੇਰੇ ਤੇ ਕਿਉਂ ਹੱਥ ਚੁੱਕਦੀ ਪਈ ਆ?
ਕਿਉਂਕਿ ਹੁਣ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰਿਹਾ।
ਤੇ ਜੇ ਰਿਸ਼ਤਾ ਨਹੀਂ ਹੈਗਾ ਤੇ ਫਿਰ ਮੇਰੇ ਨਾਲ ਇੱਥੇ ਗੱਲ ਕਰਨ ਕਿਉਂ ਆਈ ਆ?
ਗੱਲ ਕਰਨੀ ਬਣਦੀ ਸੀ ਕਿਉਂਕਿ ਤੂੰ ਕਈਆਂ ਦੀ ਜ਼ਿੰਦਗੀ ਖਰਾਬ ਕਰੇ ਤੇ ਤੂੰ ਏਦਾਂ ਜ਼ਿੰਦਗੀ ਜੀਵੇ। ਬੜਾ ਸਿਆਣਾ ਏ।
ਜਦੋਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਹੈਗਾ ਤੇ ਮੈਂ ਜੋ ਮਰਜ਼ੀ ਜਿਹਦੇ ਮਰਜ਼ੀ ਤੇ ਫਿਰ ਮੈਂ ਜਿਹਦੇ ਨਾਲ ਜੋ ਮਰਜ਼ੀ ਕਰਾਂ, ਤੈਨੂੰ ਕੀ ਮਤਲਬ?
ਉਹ ਮੈਂ ਤੇਰੇ ਵਰਗਿਆਂ ਨਾਲ ਰਿਸ਼ਤਾ ਰੱਖਦੀ ਵੀ ਨਹੀਂ। ਤੇਰੇ ਅੰਦਰ ਦਿਲ ਨਹੀਂਗਾ, ਮੇਰੇ ਅੰਦਰ ਹੈਗਾ। ਇੱਕ ਤੁਹਾਡੇ ਕਰਕੇ ਮੇਰਾ ਮਾਂ ਪਿਓ ਮੈਨੂੰ ਉਡੀਕਦਾ ਇੱਥੋਂ ਦੁਨੀਆ ਤੋਂ ਚਲਾ ਗਿਆ ਤੇ ਤੁਸੀਂ ਦੋਵੇਂ ਜਣੇ ਰਲ ਕੇ ਬਸ ਆਪਣੀਆਂ ਖੇਡਾਂ ਖੇਡਣ ਤੇ ਲੱਗੇ ਹੋਏ ਜੇ। ਅਜੇ ਤਾਂ ਤੁਹਾਡੇ ਨਾਲ ਬਹੁਤ ਘੱਟ ਹੋਈ ਆ, ਇਹ ਤੋਂ ਵੀ ਮਾੜੀ ਹੋਣੀ ਚਾਹੀਦੀ ਸੀ।
ਹਰਮਨ, ਇਹ ਗੱਲਾਂ ਜਿਹੜੀਆਂ ਕਰਨੀਆਂ ਨਾ, ਆਪਾਂ ਬਾਅਦ ਵਿੱਚ ਵੀ ਕਰ ਸਕਦੇ ਆ। ਤੂੰ ਇੱਕ ਕੰਮ ਕਰ, ਤੂੰ ਮੈਨੂੰ ਖੋਲ ਦੇ ਤੇ ਮੈਂ ਤੇਰੇ ਨਾਲ ਆਰਾਮ ਨਾਲ ਬਹਿ ਕੇ ਬਾਅਦ ਵਿੱਚ ਗੱਲ ਕਰ ਲਾਂਗਾ।
ਹਰਮਨ, ਹਰਮਨ, ਪਲੀਜ਼, ਚੱਲ ਪਾਣੀ ਦਾ ਘੁੱਟ ਤਾਂ ਪਿਆ ਦੇ ਮੈਨੂੰ, ਇੱਕ ਮੇਰਾ ਗਲਾ ਸੁੱਕਾ ਪਿਆ ਹੈ।
ਪਾਣੀ? ਉਹ ਜੀਅ ਕਰਦਾ ਤੁਹਾਨੂੰ ਜ਼ਹਿਰ ਦੇ ਦਾਂ, ਪਾਣੀ ਤਾਂ ਦੂਰ ਦੀ ਗੱਲ ਆ।
ਹਰਮਨ, ਚੱਲ ਠੀਕ ਆ, ਜੋ ਆਪਾਂ ਤੇਰੇ ਨਾਲ ਕੀਤਾ ਜਾਂ ਜਿੱਦਾਂ ਦੇ ਆਪਾਂ ਹੈਗੇ ਆ, ਤੂੰ ਤੇ ਨਾ ਨਾ ਇਦਾਂ ਦੀ ਬਣ। ਜਾਂ ਮੇਰੀ ਮਾਂ ਨੂੰ ਪਾਣੀ ਲਿਆ ਕੇ ਪਿਆ ਦੇ।
ਬਣ ਨਾ, ਉਹ ਇਹ ਸਭ ਬਣਨੀ ਤੁਸੀਂ ਮਜਬੂਰ ਕੀਤਾ। ਮੈਂ ਜਿੱਦਾਂ ਜ਼ਿੰਦਗੀ ਜੀ ਹੈ ਨਾ 10 ਸਾਲ, ਉਹ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ। ਉਹ ਮੇਰੇ ਤੇ ਮਾਂ ਪਿਓ ਨੂੰ ਵੀ ਨਹੀਂ ਪਤਾ ਕਿ ਤੁਸੀਂ ਮੇਰੇ ਨਾਲ ਕੀ ਕੁਝ ਕਰਦੇ ਰਹੇ ਜੇ। ਉਹੀ ਕੁਝ ਤੁਸੀਂ ਹਰਪ੍ਰੀਤ ਨਾਲ ਕੀਤਾ ਤੇ ਨਵ ਨਾਲ ਵੀ।
ਹਰਮਨ, ਇਹ ਤੂੰ ਕੀ ਕਹਿੰਦੀ ਪਈ ਆ? ਇੱਥੇ ਗੱਲ ਹੋਰ ਹੈਗੀ ਆ, ਇੱਥੇ ਦਾ ਮੈਟਰ ਹੋਰ ਹੈਗਾ ਵਾ। ਤੂੰ ਉੱਥੋਂ ਵਾਲੀ ਗੱਲ ਕੋਈ ਇੱਥੇ ਨਾ ਕਰ, ਤੈਨੂੰ ਵਾਸਤਾ ਹੀ ਰੱਬ ਦਾ।
ਅੱਛਾ, ਕਿਉਂ? ਉਹ ਖਿਡੌਣਾ ਸੀ? ਜਿਹੜੀ ਗੱਲ ਉੱਥੇ ਹੀ ਹੋਣੀ, ਇੱਥੇ ਨਹੀਂ ਹੋਣੀ। ਹੈਗੀ ਤਾਂ ਉਹ ਵੀ ਜਾਨ ਹੀ ਆ ਨਾ ਕਿਸੇ ਦੀ, ਜ਼ਿੰਦਗੀ ਆ ਨਾ ਉਹ ਵੀ।
ਪਰ ਹਰਮਨ, ਤੇਰਾ ਮਤਲਬ ਨਹੀਂ ਬਣਦਾ ਇੱਥੇ ਉਹ ਗੱਲ ਕਰਨ ਦਾ ਜਾਂ ਉਹਦਾ ਨਾਮ ਲੈਣ ਦਾ ਜਾਂ ਉਹਦੇ ਬਾਰੇ ਗੱਲ ਕਰਨ ਦਾ।
ਅੱਛਾ, ਤੁਹਾਡਾ ਮਤਲਬ ਬਣਦਾ, ਤੁਹਾਡਾ ਮਤਲਬ ਬਣਦਾ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਣ ਦਾ, ਕਿਸੇ ਦੀਆਂ ਧੀਆਂ ਨਾਲ ਦੀ ਜ਼ਿੰਦਗੀ ਖਰਾਬ ਕਰਨ ਦਾ, ਤੇ ਅਸੀਂ ਗੱਲ ਵੀ ਨਾ ਕਰੀਏ?
ਪਰ ਤੇਰੇ ਨਾਲ ਤਾਂ ਤਲਾਕ ਹੋ ਚੁੱਕਾ ਨਾ, ਹੁਣ ਤੈਨੂੰ ਤਾਂ ਪੈਸੇ ਦੇਣੇ ਆ, ਉਹਦਾ ਟਾਈਮ ਵੀ ਪਾ ਲਿਆ ਹੈ ਤੇ ਅਰੇਂਜ ਵੀ ਤੈਨੂੰ ਦੱਸਿਆ ਸੀ ਮੈਂ ਉਸ ਦਿਨ ਵੀ ਕੀਤਾ, ਕਰ ਰਹੀ ਹਾਂ ਮੈਂ ਹੈਂ। ਤੇ ਪਲੀਜ਼ ਪਾਣੀ ਤਾਂ ਪਿਆ ਦੇ, ਤੇਰਾ ਤਾਂ ਇੱਥੇ ਕੋਈ ਰੌਲਾ ਹੀ ਨਹੀਂ ਹੈ।
ਉਹ ਰੌਲਾ ਤਾਂ ਕਿਸੇ ਦਾ ਵੀ ਨਹੀਂ, ਪਰ ਜਿਹੜੇ ਭੁਲੇਖੇ 'ਚ ਤੁਸੀਂ ਰਹਿੰਦੇ ਪਏ ਜੇ ਨਾ, ਤੁਸੀਂ ਸੋਚਦੇ ਹੋ ਨਾ ਕਿ ਇੱਥੇ ਕਿਸੇ ਨੂੰ ਕੁਝ ਨਹੀਂ ਪਤਾ, ਸਾਰਿਆਂ ਨੂੰ ਸਭ ਦਾ ਹੀ ਪਤਾ।
ਮਤਲਬ?
ਕੋਈ ਨਹੀਂ, ਲੱਗ ਜੂਗਾ ਮਤਲਬ ਵੀ ਪਤਾ, ਹੌਲੀ ਹੌਲੀ ਸਭ ਦਾ ਪਤਾ ਲੱਗ ਜੂਗਾ।
ਚੱਲ ਤੂੰ ਇੱਕ ਕੰਮ ਕਰ, ਮੈਨੂੰ ਤੇ ਮੇਰੀ ਮਾਂ ਨੂੰ ਪਾਣੀ ਪਿਲਾ ਦੇ। ਰਿਕੁਐਸਟ ਹੈ ਤੇਰੇ ਅੱਗੇ।